ਮੈਂ ਕੋਈ ਸੁਪਾਰੀ ਸਪੂਰੀ ਨਹੀਂ ਦਿੱਤੀ।
ਮੈਂ ਲਾਪੜਾ ਮਾਰਨਾ।
ਦੱਸ।
5 ਲੱਖ ਇਹਨੇ ਮੈਨੂੰ ਪਾਤਾ, ਤਿੰਨ ਫੇਰ ਦਿੱਤਾ।
ਹਾਂ,
ਮੇਰੇ ਕੋਲੇ, ਮੇਰੇ ਕੋਲੇ ਕੀ, ਮੇਰੇ ਕੋਲੇ ਉਹ ਆ ਪ੍ਰੂਫ ਆ ਮੇਰੇ ਕੋਲੇ।
ਹਾਏ ਤੇਰਾ ਬਹਿ ਜਾ ਬੇੜਾ ਤੇਰਾ, ਮੈਂ ਪਾਇਆ ਮੇਰੀ ਉਹ ਜਿਹਦੇ ਵਿੱਚ ਪਾਉਂਦੇ ਹੁੰਦੇ ਖਾਤੇ 'ਚ, ਉਹ ਚੈੱਕ ਕਰਾ ਲਓ ਕਿਹਨੇ ਪਾਇਆ।
ਮੇਰੀ ਗੱਲ ਸੁਣ, ਪਹਿਲਾਂ ਮੈਨੂੰ ਸਿੱਧੀ ਇਹ ਗੱਲ ਦੱਸ ਵੀ ਇਹ ਤੂੰ ਇਹਨੂੰ ਸੁਪਾਰੀ ਦਿੱਤੀ ਕਿਉਂ ਮੁੰਡੇ ਨੂੰ ਮਾਰਨ ਵਾਸਤੇ, ਠੀਕ ਹੈ? ਦੂਜੀ ਮੇਰੀ ਗੱਲ ਇੱਕ ਵਾਰ ਦੱਸ, ਰਾਜਪਾਲ ਕੌਣ ਹੈ ਤੇ ਕਿੱਥੇ ਆ?
ਮੈਨੂੰ ਨਹੀਂ ਪਤਾ ਰਾਜਪਾਲ ਦਾ, ਮੈਨੂੰ ਇਸੇ ਨੂੰ ਪਤਾ ਹੋਊਗਾ।
ਕਹਿੰਦੀ ਮੇਰਾ 8 ਲੱਖ ਦਾ ਹਾਰ ਲੈ ਕੇ ਭੱਜ ਗਿਆ।
ਠੀਕ ਹੈ, 10 ਲੱਖ ਰੁਪਏ ਮਾਰਨ ਵਾਸਤੇ।
ਆਹ ਬੁੜੀ ਨੇ ਜੀ ਇਹਨੂੰ 10 ਲੱਖ ਰੁਪਏ ਦਿੱਤਾ ਮੈਨੂੰ ਮਾਰਨ ਵਾਸਤੇ।
ਤੇ ਇਹਨਾਂ ਦੋਨਾਂ ਨੇ ਸਾਨੂੰ ਦੱਸਿਆ, ਕਹਿੰਦੇ ਵੀ ਜਿਹੜੇ ਕਿਸੇ ਦਾ ਕੰਮ ਕਰਨ ਵਾਸਤੇ ਜਿਹਨੇ ਕਿਹਾਗਾ ਉਹ ਇੱਕ ਮੁੰਡਾ ਹੈਗਾ ਜੀ ਰਾਜਪਾਲ।
ਫੜ ਓਏ ਹਰਪ੍ਰੀਤ, ਫੜ ਲੈ, ਫੜ ਲੈ, ਛੱਡੀ ਨਾ ਸਾਲੇ ਨੂੰ।
ਮੈਨੂੰ ਮੇਰੀ ਭੈਣ ਨਾਲ ਮਿਲਾ ਦੇ।
ਤੇਰੀ ਮਾਂ ਦਾ ਵਾਅਦਾ ਹੈ ਪੁੱਤ ਤੇਰੇ ਨਾਲ, ਬਹੁਤ ਛੇਤੀ ਮੈਂ ਤੈਨੂੰ ਤੇਰੀ ਭੈਣ ਨਾਲ ਮਿਲਾਉਂਗੀ।
ਦੇਖੋ ਭੈਣ ਜੀ, ਗੱਲ ਹੁੰਦੀ ਹੈ ਕਿ ਖੂਨ ਨੂੰ ਖੂਨ ਦੀ ਖਿੱਚ ਦੀ। ਤੁਸੀਂ ਆਪਦੇ ਪੁੱਤ ਬਿਨਾਂ 2-4 ਦਿਨ ਕੱਟਣੇ ਵੀ ਤੁਹਾਨੂੰ ਔਖੇ ਲੱਗੇ ਨਾ, ਤੇ ਇਹ ਤਾਂ ਵਿਚਾਰਾ ਇੰਨੇ ਸਾਲਾਂ ਤੋਂ ਇਕੱਲਾ ਹੀ ਰਹਿ ਰਿਹਾ, ਇਹਨੇ ਤਾਂ ਆਪਦੀ ਭੈਣ ਨੂੰ ਵੇਖਿਆ ਹੀ ਨਹੀਂ।
ਕਮਾਲ ਹੋ ਗਈ ਲਾਡੀ ਯਾਰ, ਜਿਹੜੇ ਲੋਕਾਂ ਦਾ ਮੈਂ ਇੰਨਾ ਕੀਤਾ, ਸਾਰਿਆਂ ਨੇ ਮੇਰੇ ਨਾਲ ਦਗਾ ਕੀਤਾ। ਦੱਸ ਉਹਦਾ ਮੈਂ ਕੀ ਮਾੜਾ ਕੀਤਾ ਸੀ? ਚੰਗੀਆਂ ਮੈਂ ਘਰੋਂ ਰੋਟੀਆਂ ਫੜਾ ਕੇ ਆਉਂਦਾ ਸੀ ਉਹਨੂੰ, ਪਰ ਹੈ ਹੀ ਇਸ ਲਾਇਕ ਸੀ ਉਹ। ਹੁਣ ਖਾਈ ਚੱਲ ਜੇਲ੍ਹ ਦੀਆਂ ਰੋਟੀਆਂ। ਉਹ ਮਨਿੰਦਰ ਪਾਣੀ ਲਿਆ ਦੇ, ਕਿਹੜਾ ਟਾਈਮ ਹੋ ਗਿਆ ਪਾਣੀ ਮੰਗੀ ਜਾਂਦੇ ਨੂੰ? 10 ਵਾਰੀ ਪਾਣੀ ਮੰਗ ਲਿਆ ਕਿ ਹੁਣ ਪਾਣੀ ਵੀ ਉੱਠ ਕੇ ਪੀਵਾਂ ਆਪ ਮੈਂ? ਸਮਝ ਨਹੀਂ ਲੱਗਦੀ ਮੈਨੂੰ ਤਾਂ ਕੀ ਕਰਦੀ ਇਹ ਕਰਦੀ ਨਹੀਂ ਵੀ। ਹੁਣ ਤਾਂ ਕੋਈ ਘਰੇ ਵਾਲੇ ਕੰਮ ਵੀ ਨਹੀਂ ਹੈਗੇ।
ਲੈ ਪੁੱਤ, ਪਾਣੀ ਪੀ ਲੈ।
ਮੈਂ ਨਹੀਂ ਪੀਣਾ ਪਾਣੀ।
ਕਿਉਂ, ਹੁਣ ਤੱਕ ਇਹਨਾਂ ਹੱਥਾਂ ਨਾਲ ਹੀ ਤੈਨੂੰ ਖਵਾਉਂਦੀ ਪਿਆਉਂਦੀ ਰਹੀ ਹਾਂ ਪੁੱਤ, ਹੈ ਕਿਉਂ ਕਰਦਾ? ਪੀ ਮੇਰਾ ਪੁੱਤ ਪਾਣੀ ਦੀ ਘੁੱਟ।
ਹੁਣ ਤੱਕ ਇਹਨਾਂ ਹੱਥਾਂ ਨਾਲ ਹੀ ਕਤਲ ਕਰਦੀ ਆਈ ਆ, ਇਹ ਹੱਥ ਖੂਨ ਨਾਲ ਰੰਗੇ ਹੋਏ ਆ ਤੇ ਖੂਨੀ ਹੱਥਾਂ ਨਾਲ ਮੈਂ ਪਾਣੀ ਨਹੀਂ ਪੀਣਾ। ਮਨਿੰਦਰ ਪਾਣੀ ਲਿਆ ਦੇ, ਤੈਨੂੰ ਕਦੋਂ ਦਾ ਵਾਜਾ ਮਾਰੀ ਜਾਨਾ ਮੈਂ, ਕਰਦੀ ਕੀ ਆ?
ਲਾਡੀ ਪੁੱਤ, ਮੈਂ ਮੰਨਦੀ ਹਾਂ ਵੀ ਮੈਥੋਂ ਬਹੁਤ ਵੱਡੀਆਂ ਗਲਤੀਆਂ ਹੋ ਗਈਆਂ, ਪਰ ਹੁਣ ਉਹਨਾਂ ਦੀ ਸਜ਼ਾ ਮੈਂ ਸਾਰੀ ਉਮਰ ਹੀ ਭੁਗਤੀ ਜਾਊਂਗੀ। ਦੇਖ ਪੁੱਤ, ਜਿਹਨੂੰ ਜਿਹਨੂੰ ਵੀ ਤੂੰ ਕਹਿਣਾ ਨਾ, ਮੈਂ ਉਹਨਾਂ ਤੋਂ ਆਪ ਜਾ ਕੇ ਮਾਫੀ ਮੰਗਦੀ ਹਾਂ, ਪਰ ਪੁੱਤ ਮੇਰੇ ਨਾਲ ਆਏਂ ਨਾ ਕਰਿਆ ਕਰ, ਆਏਂ ਨਾ ਮੈਥੋਂ ਮੁੱਖ ਮੋੜ ਪੁੱਤ।
ਕੀ ਤੋਂ ਮਾਫੀ ਮੰਗਦੀ ਆ ਤੂੰ? ਮਾਫੀ ਤਾਂ ਮੈਨੂੰ ਮੰਗਣੀ ਚਾਹੀਦੀ ਆ, ਕਾਲੇ ਤੋਂ, ਭੂਆ ਤੋਂ, ਫੁੱਫੜ ਤੋਂ, ਜਿਨ੍ਹਾਂ ਨੇ ਸਾਰਿਆਂ ਨੇ ਮੈਨੂੰ ਸਾਰਾ ਕੁਝ ਸਮਝਾਉਣਾ ਚਾਹਿਆ ਤੇ ਮੈਂ ਉਹਨਾਂ ਦੀ ਕਿਸੇ ਗੱਲ ਤੇ ਯਕੀਨ ਨਹੀਂ ਕੀਤਾ, ਤੇ ਯਕੀਨ ਕੀਤਾ ਸਿਰਫ ਤੇਰਾ। ਹਾਂ, ਤੂੰ ਤਾਂ ਮੇਰੇ ਨਾਲ ਬੈਠ ਹੀ ਨਾ ਮਾਂ।
ਲਾਡੀ ਪੁੱਤ, ਮੇਰੀ ਗੱਲ ਸੁਣ, ਜੇ ਤੈਨੂੰ ਮਾਂ ਇੰਨੀ ਮਾੜੀ ਲੱਗਦੀ ਹੈ ਨਾ, ਤੇ ਤੂੰ ਮੈਨੂੰ ਖਤਮ ਕਿਉਂ ਨਹੀਂ ਕਰ ਦਿੰਦਾ?
ਖਤਮ ਹੋਏਗੀ ਮਾਂ,
ਰੋਜ਼-ਰੋਜ਼ ਮਰਨ ਨਾਲੋਂ ਮੈਨੂੰ ਇੱਕ ਦਿਨ ਹੀ ਮਾਰ ਦੇ।
ਤੈਨੂੰ ਵੀ ਪਤਾ ਤੂੰ ਕਿੰਨੇ ਕਤਲ ਕੀਤੇ ਆ, ਤੈਨੂੰ ਸਾਰੇ ਕਤਲਾਂ ਦੀ ਸਜ਼ਾ ਮਿਲਣੀ ਚਾਹੀਦੀ ਆ ਤੇ ਤੈਨੂੰ ਸਜ਼ਾ ਮਿਲੂਗੀ, ਇਹ ਮੇਰਾ ਦਿਲ ਕਹਿੰਦਾ।
ਲਾਡੀ ਪੁੱਤ, ਮੈਂ ਤੇਰੇ ਮੂਹਰੇ ਹੱਥ ਜੋੜਦੀ ਆ, ਮੇਰੇ ਨਾਲ ਆਹ ਸਲੂਕ ਨਾ ਕਰ ਪੁੱਤ। ਮੈਂ ਤੇਰੀ ਮਾਂ ਆ, ਮੈਂ ਜੋ ਕੁਝ ਵੀ ਕੀਤਾ ਨਾ ਤੇਰੇ ਲਈ ਕੀਤਾ ਸੀ ਪੁੱਤ। ਮੈਨੂੰ ਨਹੀਂ ਸੀ ਪਤਾ ਵੀ ਮੇਰਾ ਪੁੱਤ ਹੀ ਮੈਥੋਂ ਦੂਰ ਹੋ ਜੂ।
ਮੈਂ ਤੈਨੂੰ ਕਿਹਾ ਸੀਗਾ ਮਾਂ ਵੀ ਖੂਨ ਖਰਾਬਾ ਕਰਕੇ, ਕਿਸੇ ਨੂੰ ਮਾਰ ਕੇ, ਕਿਸੇ ਦਾ ਹੱਕ ਖੋਹ ਕੇ ਮੇਰੇ ਵਾਸਤੇ ਆਹ ਮਹਿਲ ਵਰਗੀ ਕੋਠੀ ਬਣਾ, ਮੇਰੇ ਵਾਸਤੇ ਆਹ 100 150 ਕਿੱਲਾ ਜ਼ਮੀਨ ਦਾ ਬਣਾ। ਮੈਂ ਕਿਹਾ ਸੀ ਤੈਨੂੰ? ਦੱਸ ਹੈਂ? ਤੇ ਨਾਲੇ ਤੂੰ ਗਲਤੀ ਕਹਿਨੀ ਐ, ਗਲਤੀ ਹੋ ਗਈ ਮੈਥੋਂ, ਮੈਥੋਂ ਗਲਤੀ ਮੰਗਦੀ ਐ, ਮੈਂ ਤੈਨੂੰ ਮਾਫ ਕਰ ਦਿਆਂ, ਮੈਂ ਤਾਂ ਤੈਨੂੰ ਮਾਫ ਕਰ ਦੂੰਗਾ, ਤੇ ਉਹ ਰੱਬ ਤੈਨੂੰ ਮਾਫ ਕਰ ਦੂਗਾ? ਗਲਤੀ ਤੇ ਮਾਫੀ, ਠੀਕ ਹੈ, ਗਲਤੀ ਦੀ ਹੁੰਦੀ ਹੈ। ਮੇਰੀ ਗੱਲ ਸੁਣ ਲਾ ਮਾਂ, ਜਿਹੜੇ ਤੂੰ ਕੀਤੇ ਆ ਨਾ ਉਹ ਗੁਨਾਹ ਨੇ, ਗੁਨਾਹ ਦੀ ਕਦੇ ਵੀ ਮਾਫੀ ਨਹੀਂ ਹੁੰਦੀ। ਇਹ ਗੱਲ ਤੂੰ ਆਪਦੇ ਦਿਮਾਗ 'ਚ ਪਾ ਲਾ। ਤੂੰ ਐਂ ਦੱਸ ਮੈਨੂੰ, ਮੈਂ ਕਾਲੇ ਕੋਲੇ, ਫੁੱਫੜ ਕੋਲੇ, ਭੂਆ ਕੋਲੇ, ਕਿਸੇ ਕੋਲੇ ਹੈਗਾ ਮੂੰਹ ਦਿਖਾਉਣ ਜੋਗਾ? ਕਿਸੇ ਨਾਲ ਕਰ ਸਕਦਾ ਕੋਈ ਗੱਲ? ਸਾਰਿਆਂ ਦੀਆਂ ਗੱਲਾਂ ਕਹੀਆਂ ਸੱਚੀਆਂ ਹੋ ਗਈਆਂ, ਮੈਂ ਤਾਂ ਝੂਠਾ ਰਹਿ ਗਿਆ ਨਾ।
ਪੁੱਤ, ਉਹਨਾਂ ਤੋਂ ਮਾਫੀ ਮੈਂ ਮੰਗ ਲਊ, ਤੇਰੇ ਸਾਹਮਣੇ ਤੇਰੇ ਨਾਲ ਜਾ ਕੇ ਮਾਫੀ ਮੰਗੂ।
ਮਾਫੀ ਤਾਂ ਤੂੰ ਬਾਅਦ ਚ ਮੰਗੀ, ਜਿਹੜੀ ਗੱਲ ਪਹਿਲਾਂ ਮੈਂ ਤੈਨੂੰ ਕਹੀ ਹੈ ਨਾ ਉਹ ਪੂਰੀ ਕਰ ਦੇ, ਉਹ ਗੱਲ ਨਾ ਭੁੱਲ। ਮੈਂ ਸਿਰਫ ਉਸ ਗੱਲ ਦੇ ਕਰਕੇ ਹੀ ਇਸ ਘਰ ਦੇ ਵਿੱਚ ਆ, ਉਹ ਗੱਲ ਯਾਦ ਕਰ ਲੈ ਤੇ ਉਹ ਗੱਲ ਮੇਰੀ ਪੂਰੀ ਕਰ ਦੇ।
ਠੀਕ ਹੈ ਪੁੱਤ।
ਪਾਣੀ ਤਾਂ ਮੈਂ ਆਪੇ ਚੱਕ ਕੇ ਪੀ ਲੂੰਗਾ।
ਚੁੱਪ ਕਰ ਜਾ, ਮੈਂ ਸਮਝ ਸਕਦੀ ਹਾਂ ਤੁਹਾਡਾ ਦੁੱਖ।
ਮਨਿੰਦਰ ਪੁੱਤ, ਤੂੰ ਸਮਝਾ ਆਕਾਸ਼ ਨੂੰ, ਮੈਥੋਂ ਰੋਜ਼ ਰੋਜ਼ ਇਹ ਗੱਲਾਂ ਨਹੀਂ ਝੱਲੀਆਂ ਜਾਂਦੀਆਂ।
ਮੈਂ ਕੀ ਸਮਝਾਵਾਂ, ਤੁਹਾਡੀਆਂ ਗਲਤੀਆਂ ਨੇ ਤੇ ਹੌਲੀ ਹੌਲੀ ਲਾਡੀ ਸੈੱਟ ਹੋਊਗਾ। ਹੁਣ ਜੇ ਤੁਸੀਂ ਕਹੋਗੇ ਵੀ ਇੱਕੋ ਦਮ ਉਹ ਪਹਿਲਾਂ ਵਾਂਗੂ ਹੋ ਜੇ, ਉਹ ਨਹੀਂ ਹੋ ਸਕਦਾ। ਉਹਦੇ ਦਿਲ 'ਚ ਵੀ ਬਹੁਤ ਗੱਲਾਂ ਨੇ, ਤੁਸੀਂ ਸਮਝ ਸਕਦੇ ਹੋ ਨਾ ਆਹ ਗੱਲਾਂ ਨੂੰ। ਕੋਈ ਗੱਲ ਨਹੀਂ, ਤੁਸੀਂ ਟਾਈਮ ਦਿਓ ਉਹਨਾਂ ਨੂੰ, ਆਪੇ ਠੀਕ ਹੋ ਜਾਣਗੇ। ਬਾਕੀ ਕੋਈ ਗੱਲ ਨਹੀਂ, ਮੈਂ ਵੀ ਗੱਲ ਕਰਕੇ ਦੇਖੂੰਗੀ, ਪਰ ਜਿਵੇਂ ਉਹ ਇੱਕ ਵਾਰੀ ਉਹ ਤੁਹਾਨੂੰ ਕਹਿੰਦੇ ਆ, ਤੁਸੀਂ ਉਵੇਂ ਕਰੋ। ਜੇ ਉਹ ਕਹਿੰਦੇ ਆ ਵੀ ਤੁਸੀਂ ਹਜੇ ਉਹਨਾਂ ਨੂੰ ਨਾ ਬੁਲਾਓ, ਤਾਂ ਤੁਸੀਂ ਨਾ ਬੁਲਾਓ। ਤੁਸੀਂ ਦੇਖਿਓ, ਉਹ ਆਪ ਤੁਹਾਡੇ ਕੋਲ ਆਉਣਗੇ ਤੇ ਜਿਹੜਾ ਕੁਛ ਉਹ ਤੁਹਾਨੂੰ ਕਹਿੰਦੇ ਆ, ਤੁਸੀਂ ਉਹ ਕਰੋ।
ਠੀਕ ਹੈ ਪੁੱਤ, ਪਰ ਮੇਰੇ ਨਾਲ ਇੱਕ ਵਾਅਦਾ ਕਰ, ਤੂੰ ਤੇ ਲਾਡੀ ਇਸ ਘਰ ਚੋਂ ਹੁਣ ਕਦੇ ਨਹੀਂ ਜਾਓਗੇ।
ਅਸੀਂ ਨਹੀਂ ਜਾਂਦੇ, ਇਹ ਸਾਡਾ ਵੀ ਘਰ ਆ। ਹੁਣ ਅਸੀਂ ਆਪਦੇ ਘਰ ਨੂੰ ਛੱਡ ਕੇ ਕਿੱਥੇ ਜਾਵਾਂਗੇ? ਅਸੀਂ ਕਿਤੇ ਨਹੀਂ ਜਾਂਦੇ। ਬਸ ਹੁਣ ਤੁਸੀਂ ਆਪਦੀਆਂ ਪਹਿਲੀਆਂ ਗੱਲਾਂ ਕਦੇ ਵੀ ਨਾ ਕਰਿਓ ਜਿਵੇਂ ਪਹਿਲਾਂ ਕਰਦੇ ਰਹੇ ਸੀ। ਹੁਣ ਆਪਾਂ ਆਪਦੇ ਘਰ ਨੂੰ ਸਵਰਗ ਬਣਾਉਣਾ, ਨਰਕ ਨਹੀਂ।
ਠੀਕ ਹੈ ਪੁੱਤ।
ਚਲੋ ਕੋਈ ਨਾ, ਮੈਂ ਕਰਦੀ ਹਾਂ ਲਾਡੀ ਨਾਲ ਗੱਲ।
ਮੈਨੂੰ ਬਾਹਰ ਕੱਢ ਦੋ। ਅੱਜ ਤੋਂ ਬਾਅਦ ਨਹੀਂ ਮੈਂ ਕੋਈ ਵੀ ਗਲਤੀ ਕਰਦੀ ਹੈਗੀ। ਤੁਸੀਂ ਮੈਨੂੰ ਜਿਹੜਾ ਕੰਮ ਕਹਿਣਾ ਮੈਂ ਕਰਦੀ ਆ, ਤੁਹਾਡੇ ਕਹਿਣੇ ਤੇ ਚੱਲਦੀ ਆ ਮੈਂ। ਮੈਨੂੰ ਹਨੇਰੇ ਤੋਂ ਬਹੁਤ ਡਰ ਲੱਗਦਾ, ਮੈਨੂੰ ਅੱਜ ਬਾਹਰ ਕੱਢ ਦੋ ਬਸ।
ਜੀ ਜੀ, ਆਏਂ ਜੇ ਪੈ ਗਏ। ਆ ਲਓ ਦਵਾਈ ਲੈ ਲਓ।
ਮੈਂ ਨਹੀਂ ਲੈਣੀ ਦਵਾਈ ਕੋਈ ਹੈ।
ਦਵਾਈ ਕਿਉਂ ਨਹੀਂ ਲੈਣੀ? ਦਵਾਈ ਤਾਂ ਜ਼ਰੂਰ, ਹੱਥ ਕਰੋ।
ਨਾ ਮੈਨੂੰ ਐਂ ਤਾਂ ਦੱਸ ਦੇ, ਕਾਹਦੀ ਦਵਾਈ ਦਿੰਦੀ ਰਹਿੰਦੀ ਆ ਮੈਨੂੰ, ਹੈ?
ਦਵਾਈ।
ਕੌਣ ਆ ਤੂੰ?
ਮੈਂ ਤੁਹਾਡੇ ਘਰ ਵਾਲੀ ਆ।
ਹਾਂ ਲੈ, ਮੈਂ ਨਹੀਂ ਲੈਣੀ ਦਵਾਈ ਕੋਈ।
ਆ ਦਵਾਈ ਲੈ ਕੇ ਨਾ ਤੁਸੀਂ ਠੀਕ ਹੋ ਜਾਓਗੇ। ਡਾਕਟਰ ਨੇ ਕਿਹਾ ਤੁਸੀਂ ਬਿਮਾਰ ਹੋ।
ਉਹ ਕੀ ਹੋਇਆ ਠੀਕ ਨੂੰ ਮੈਨੂੰ, ਹੈ? ਨਾਲੇ ਠੀਕ ਹੋ ਕੇ ਮੈਂ ਕੀ ਕਰਨਾ, ਜਦੋਂ ਮੇਰਾ ਕੋਈ ਹੈ ਹੀ ਨਹੀਂ। ਮੈਨੂੰ ਬਾਬੇ ਤੇ ਛੱਡਿਆ ਉੱਥੇ ਡੇਰੇ 'ਚ, ਮੈਂ ਸੇਵਾ ਕਰਨੀ ਹੁੰਦੀ ਆ ਉੱਥੇ।
ਕਿਉਂ ਨਹੀਂ? ਤੁਹਾਡਾ ਸਾਰਾ ਕੁਛ ਹੀ ਹੈ। ਮੈਂ ਤੁਹਾਡੀ ਆ, ਤੁਹਾਡਾ ਘਰ-ਬਾਰ ਆਪਾਂ ਪਤਾ ਕਿੰਨੀ ਮਿਹਨਤ ਨਾਲ ਬਣਾਇਆ ਇਹ ਘਰ।
ਤੂੰ ਝੂਠ ਮਾਰੀ ਜਾਂਦੀ ਆ ਮੈਨੂੰ, ਹੈ? ਐਵੇਂ ਪਤਾ ਨਹੀਂ ਕਾਹਦੀ ਦਵਾਈ ਦਿੰਦੀ ਰਹਿੰਦੀ ਆ।
ਆਪਾਂ ਡਾਕਟਰ ਦੇ ਨਹੀਂ ਗਏ ਸੀ? ਤੁਹਾਨੂੰ ਚਾਚਾ ਲੈ ਕੇ ਗਿਆ ਸੀ, ਡਾਕਟਰ ਨੇ ਕਿਹਾ ਸੀ ਤੁਸੀਂ ਬਿਮਾਰ ਹੋ, ਉਹਦੀ ਦਵਾਈ ਹੈ ਇਹ ਤਾਂ।
ਕੌਣ ਚਾਚਾ? ਉਹ ਤਾਂ ਉੱਥੇ ਡੇਰੇ 'ਚ ਆਉਂਦਾ ਹੁੰਦਾ ਸੀ, ਪਤਾ ਨਹੀਂ ਕਿਉਂ ਮੈਨੂੰ ਨਾਲ ਲਿਆਇਆ।
ਹਾਂ ਹਾਂ, ਉਹੀ ਉਹੀ ਅੰਕਲ। ਆ ਲਓ ਦਵਾਈ ਲੈ ਲਓ।
ਨਹੀਂ, ਹੁਣ ਕਿੱਧਰ ਗਿਆ ਉਹ ਚਾਚਾ?
ਇੱਧਰ ਹੀ ਆ, ਕੋਈ ਨਾ ਮੈਂ ਬੁਲਾ ਲੂੰਗੀ।
ਨਾ ਉਹ ਮੈਨੂੰ ਕਹਿੰਦਾ ਸੀਗਾ ਵੀ ਬਾਬੇ ਦੇ ਜਾ ਕੇ ਆਵਾਂਗੇ ਆਪਾਂ, ਹੈ?
ਹੂੰ।
ਤੇ ਮੁੜ ਕੇ ਮੈਨੂੰ ਲੈ ਕੇ ਤਾਂ ਗਿਆ ਨਹੀਂ।
ਕੋਈ ਨਾ, ਆਪਾਂ ਸ਼ਾਮ ਨੂੰ ਚੱਲਾਂਗੇ, ਆਪਾਂ ਚੱਲਾਂਗੇ ਦੋਨੇ ਡੇਰੇ।
ਤੁਸੀਂ ਸਾਰੇ ਝੂਠੇ ਹੋ, ਉਹੀ ਝੂਠ ਮਾਰਦੇ ਰਹਿੰਦੇ ਹੋ, ਪਤਾ ਨਹੀਂ ਕਾਹਦੀ ਦਵਾਈ ਖਵਾਉਂਦੇ ਰਹਿੰਦੇ ਹੋ ਮੈਨੂੰ, ਹੈ? ਦੱਸ ਮੈਨੂੰ ਕੀ ਹੋਇਆ? ਆਹ ਦੇਖ ਮੇਰੇ ਹੱਥ ਚੱਲਦੇ ਆ, ਦੇਖ।
ਤੁਹਾਡਾ ਕੁਛ ਯਾਦ ਹੀ ਨਹੀਂ ਹੈਗਾ, ਤੁਹਾਨੂੰ ਤਾਂ ਲੱਗਦਾ ਤੁਸੀਂ ਠੀਕ ਹੋ। ਲਓ ਦਵਾਈ ਲੈ ਲਓ, ਲੈ ਲਓ। ਤੁਹਾਡੇ ਸੱਚੀ ਕੁਛ ਨਹੀਂ ਯਾਦ ਹੈਗਾ?
ਜ਼ਿਆਦਾ ਮੈਨੂੰ, ਹੈ? ਉੱਥੇ ਡੇਰਾ ਸੀ, ਉੱਥੇ ਬਾਬਾ ਰਹਿੰਦਾ, ਉੱਥੇ ਮੈਂ ਸੇਵਾ ਕਰਦਾ ਹੁੰਦਾ ਸੀ, ਬਾਬਾ ਮੈਨੂੰ ਰੋਟੀ ਦਿੰਦਾ ਹੁੰਦਾ ਸੀ, ਸਾਰਾ ਕੁਝ ਤਾਂ ਯਾਦ ਆ ਮੇਰੇ, ਹੈ?
ਹੂੰ।
ਹੋਰ ਦੱਸ ਕੀ ਨਹੀਂ ਯਾਦ ਮੇਰੇ?
ਤੁਹਾਡੇ ਮੈਂ ਨਹੀਂ ਯਾਦ ਹੈਗੀ?
ਮੈਂ ਜਾਣਦਾ ਹੀ ਨਹੀਂ ਤੈਨੂੰ, ਕੌਣ ਆ ਤੂੰ, ਹੈ? ਉਹੀ ਬਾ ਇੱਥੇ ਲਿਆ ਕੇ ਮੈਨੂੰ ਘਰੇ ਭਾਲਿਆ ਤੁਸੀਂ।
ਘਰੇ ਕਿਉਂ ਬਿਠਾ ਲਿਆ? ਇਹ ਘਰ ਤੁਹਾਡਾ ਹੈ, ਤੁਸੀਂ ਸਮਝ ਹੀ ਕਿਉਂ ਨਹੀਂ ਜਾਂਦੇ ਗੱਲ ਨੂੰ?
ਮੈਂ ਤੈਨੂੰ ਦੇਖਿਆ ਹੀ ਨਹੀਂ ਪਹਿਲਾਂ, ਹੈ? ਮੈਨੂੰ ਯਾਦ ਨਾ ਹੁੰਦਾ ਜੇ ਮੈਂ ਤੈਨੂੰ ਦੇਖਿਆ ਹੁੰਦਾ।
ਤੁਸੀਂ ਕੋਸ਼ਿਸ਼ ਤਾਂ ਕਰੋ ਯਾਦ ਕਰਨ ਦੀ, ਕੁਛ ਤਾਂ ਸੋਚੋ ਜਿਹੜਾ ਤੁਹਾਨੂੰ ਯਾਦ ਆ ਜੇ।
ਬਸ ਤੂੰ ਜਾ ਵੜਾ ਜਾ, ਬਸ ਠੀਕ ਆ, ਮੈਂ ਦਵਾਈ ਲੈ ਲਈ, ਬਸ ਕੋਈ ਨਹੀਂ, ਮੈਂ ਠੀਕ ਆ।
ਮੇਰੀ ਗੱਲ ਸੁਣੋ, ਤੁਸੀਂ ਨਾ ਦਵਾਈ ਟਾਈਮ ਸਿਰ ਲੈ ਲਿਆ ਕਰੋ। ਕੋਈ ਗੱਲ ਨਹੀਂ, ਜੇ ਤੁਸੀਂ ਮੈਨੂੰ ਨਹੀਂ ਬੁਲਾਉਣਾ ਨਾ ਬੁਲਾਇਆ ਕਰੋ, ਪਰ ਜਿਵੇਂ ਦਵਾਈ ਲਿਆ ਕੇ ਦੇ ਕਰੋ ਨਾ, ਉਹ ਫੜ ਕੇ ਖਾ ਲਿਆ ਕਰੋ, ਠੀਕ ਹੈ?
ਕੋਈ ਨਹੀਂ, ਖਾ ਲੂੰਗਾ ਮੈਂ, ਹੈ? ਬਸ ਤੂੰ ਉਹਨੂੰ ਚਾਚੇ ਨੂੰ ਸੱਦ, ਹੈ? ਮੈਨੂੰ ਬਾਬੇ ਕੋਲੇ ਛੱਡ ਆਊਗਾ, ਮੈਂ ਉੱਥੇ ਦਵਾਈ ਖਾ ਲਿਆ ਕਰੂੰ, ਉੱਥੇ ਮੈਂ ਨਾਲ ਲੈ ਜਾਊਂਗਾ।
ਬਾਬਾ ਤਾਂ ਗਿਆ ਹੋਇਆ, ਗੱਲ ਹੋਈ ਸੀ ਚਾਚੇ ਦੀ, ਡੇਰੇ ਚੋਂ ਬਾਹਰ ਕਿਤੇ ਗਿਆ ਹੋਇਆ ਬਾਬਾ, ਤਾਂ ਕਰਕੇ।
ਫਿਰ ਤੁਸੀਂ ਮੈਨੂੰ ਇੱਥੇ ਕਿਉਂ ਰੱਖੀ ਬੈਠੇ ਹੋ? ਮੈਂ ਉੱਥੇ ਸੇਵਾ ਕਰ ਲੂੰਗਾ, ਉੱਥੇ ਤਾਂ ਛੱਡਿਓ ਫਿਰ ਬਾਬਾ ਹੈ ਨਹੀਂ, ਮੈਂ ਰਹਿ ਪਊ ਉੱਥੇ।
ਨਹੀਂ, ਬਾਬੇ ਨੇ ਕਿਹਾ ਤੁਸੀਂ ਨਾ ਜਿੰਨਾ ਚਿਰ ਮੈਂ ਨਹੀਂ ਆਉਂਦਾ ਓਨਾ ਟਾਈਮ ਇੱਥੇ ਰੱਖੋ।
ਤੁਸੀਂ ਸਾਰੇ ਝੂਠੇ ਹੋ, ਊਂ ਝੂਠ ਮਾਰੀ ਜਾਂਦੇ ਹੋ, ਪਤਾ ਨਹੀਂ ਕਾਹਤੋਂ ਮੈਨੂੰ ਇੱਥੇ ਲਿਆਏ।
ਲੈ, ਅਸੀਂ ਕਿਉਂ ਝੂਠ ਮਾਰੀ ਨਾ? ਮੈਂ ਤੁਹਾਡੀ ਗੱਲ ਕਰਾ ਦੂੰਗੀ ਬਾਬੇ ਨਾਲ, ਤੁਸੀਂ ਆਪ ਹੀ ਪੁੱਛ ਲਿਓ, ਫਿਰ ਤੁਹਾਨੂੰ ਯਕੀਨ ਆ ਜਾਊਗਾ।
ਬਸ ਠੀਕ ਆ, ਮੈਂ ਦਵਾਈ ਲੈ ਲਈ, ਜਾ ਜਾ ਵੜਾ ਤੂੰ ਵਗ ਜਾ। ਹੈਂ?
ਕੁਛ ਹੋਰ ਖਾਣਾ?
ਨਹੀਂ, ਮੈਂ ਕੁਝ ਨਹੀਂ ਖਾਣਾ ਮੈਂ।
ਖੀਰ ਬਣਾ ਕੇ ਲੈ ਕੇ ਦੇਵਾਂ?
ਹਾਂ ਹਾਂ, ਖੀਰ ਖਾਊਂਗਾ ਮੈਂ।
ਹੈਂ?
ਹਾਂ, ਖੀਰ ਖਾਊਂਗਾ।
ਠੀਕ ਹੈ, ਮੈਂ ਲੈ ਕੇ ਆਉਂਦੀ ਤੁਹਾਡੇ ਵਾਸਤੇ ਬਣਾ ਕੇ ਖੀਰ।
ਹਾਂ, ਠੀਕ ਆ।
ਠੀਕ ਹੈ, ਤੁਸੀਂ ਪੈ ਜਾਓ।
ਹਾਂ, ਠੀਕ ਆ, ਆਹ ਹੱਥ ਜੇ ਨਾ ਲਾਇਆ ਕਰ ਮੈਨੂੰ, ਹੈਂ, ਦੂਰ ਰਹਿ ਕੇ ਗੱਲ ਕਰਿਆ ਕਰ, ਇਹ ਪਾਸੇ ਬਹਿ ਜਾ ਕਰ।
ਚੰਗਾ ਜੀ।
ਹਾਂ, ਮੈਂ ਮੈਨੂੰ ਖੀਰ ਲਿਆ ਦੀ ਜਦੋਂ ਬਣ ਗਈ।
ਹਾਂ।
ਠੀਕ ਆ, ਮੈਂ ਸੌਣਾ ਉਹਨੇ।
ਹਾਂ, ਸੌ ਜਾਓ।
ਮੈਂ ਕੀ ਕਰਾਂ, ਕਿਵੇਂ ਠੀਕ ਕਰਾਂ ਇਹਨਾਂ ਨੂੰ? ਇਹ ਤਾਂ ਮੈਨੂੰ ਜਮਾਂ ਹੀ ਨਹੀਂ ਪਛਾਣਦੇ। ਮੈਨੂੰ ਉਹਦੀ ਕਹਿੰਦੇ ਦੂਰ ਰਹਿ ਤੂੰ, ਤੂੰ ਝੂਠ ਬੋਲਦੀ ਆ। ਇਹੋ ਜਿਹਾ ਕੀ ਕਰਾਂ ਜਿਹਦੇ ਨਾਲ ਇਹਨਾਂ ਨੂੰ ਸਭ ਕੁਝ ਯਾਦ ਆ ਜਾਏ? ਨਹੀਂ ਨਹੀਂ ਹਰਪ੍ਰੀਤ, ਜੇ ਤੂੰ ਹੀ ਹੌਸਲਾ ਹਾਰ ਗਈ ਫਿਰ ਕਾਲੇ ਨੂੰ ਕਿਵੇਂ ਸਾਂਭੂੰਗੀ ਮੈਂ? ਨਹੀਂ, ਕਾਲੇ ਨੂੰ ਤਾਂ ਕਿਵੇਂ ਨਾ ਕਿਵੇਂ ਕਰਕੇ ਮੈਂ ਠੀਕ ਕਰ ਲੂੰ, ਪਰ ਮੈਂ ਨਹੀਂ ਹਿੰਮਤ ਹਾਰਦੀ। ਜੇ ਮੈਂ ਹਿੰਮਤ ਹਾਰ ਗਈ ਫਿਰ ਇਹਦੇ ਕੋਲ ਕੌਣ ਆ ਇਹਨੂੰ ਸਾਂਭਣ ਵਾਲਾ? ਇਹ ਤਾਂ ਫਿਰ ਵੀ ਇਕੱਲਾ ਰਹਿ ਜਾਊਗਾ। ਕੀ ਕਰਾਂ?
ਚਲ ਇੰਨਾ ਹੀ ਬਹੁਤ ਆ, ਮੇਰੇ ਤੋਂ ਦਵਾਈ ਫੜ ਕੇ ਤਾਂ ਖਾਣ ਲੱਗ ਗਏ। ਨਾਲੇ ਮੈਨੂੰ ਤਾਂ ਨਾ ਕਿੰਨੇ ਦਿਨਾਂ ਬਾਅਦ ਕੋਈ ਚੀਜ਼ ਆਖਿਆ ਇਹਨਾਂ ਨੇ ਬਣਾ ਕੇ ਦੇਣ ਨੂੰ, ਖੀਰ ਬਣਾ ਕੇ ਦਿੰਦੀ ਆ, ਨਾਲੇ ਬਾਹਲੀ ਸਵਾਦ ਬਣਾਉਂਗੀ, ਉਂਗਲਾਂ ਚੱਟਦੇ ਰਹਿ ਜਾਣਗੇ। ਕੀ ਪਤਾ ਸਭ ਕੁਝ ਯਾਦ ਹੀ ਆ ਜਾਏ ਖੀਰ ਖਾ ਕੇ।
ਹੁਣ ਇੱਥੇ ਕਾਹਤੋਂ ਆਇਆ ਕੇ ਖੜ ਗਏ?
ਕੁਛ ਨਹੀਂ।
ਮੇਰੀ ਗੱਲ ਸੁਣੋ, ਤੁਹਾਡੀ ਗਲਤ ਗੱਲ ਸੀਗੀ, ਤੁਸੀਂ ਮਾਂ ਨੂੰ ਇਦਾਂ ਕਿਉਂ ਬੋਲੇ?
ਫਿਰ ਮੈਂ ਤੈਨੂੰ ਕਦੋਂ ਦਾ ਆਵਾਜ਼ਾਂ ਮਾਰੀ ਜਾਂਦਾ ਸੀਗਾ ਪਾਣੀ ਨੂੰ, ਤੂੰ ਨਹੀਂ ਆ ਸਕਦੀ ਸੀ ਪਾਣੀ ਲੈ ਕੇ?
ਉਹ ਮੈਂ ਤਾਂ ਮੁੰਡੇ ਕੋਲ ਬੈਠੀ ਸੀ, ਮੈਨੂੰ ਤਾਂ ਆਵਾਜ਼ ਸੁਣੀ ਨਹੀਂ। ਬਾਅਦ 'ਚ ਤੁਸੀਂ ਮਾਂ ਨੂੰ ਬੋਲਣ ਲੱਗ ਗਏ, ਮੈਨੂੰ ਤਾਂ ਉਦੋਂ ਪਤਾ ਲੱਗਿਆ। ਨਾਲੇ ਇੰਨਾ ਬੋਲਣ ਦੀ ਕੀ ਲੋੜ ਸੀ? ਗਲਤੀਆਂ ਸਾਰਿਆਂ ਤੋਂ ਹੀ ਹੁੰਦੀਆਂ ਨੇ, ਤੇ ਜੇ ਆਪਾਂ ਜ਼ਿੰਦਗੀ 'ਚ ਅੱਗੇ ਵਧਣਾ ਨਾ ਤਾਂ ਆਪਾਂ ਨੂੰ ਗਲਤੀਆਂ ਭੁੱਲਣੀਆਂ ਪੈਣਗੀਆਂ ਮਾਂ ਦੀਆਂ।
ਕਿੰਨੀਆਂ ਕੁ ਗਲਤੀਆਂ ਭੁੱਲਣਾ, ਹੂੰ ਤੈਨੂੰ ਵੀ ਪਤਾ। ਪਰ ਜਦੋਂ ਮਾਂ ਬਾਰ-ਬਾਰ ਕੋਲੇ ਆ ਕੇ ਮੇਰੇ ਕੋਲੇ ਕਹਿਣ ਲੱਗ ਜਾਂਦੀ ਆ, ਪੁੱਤ ਮੈਨੂੰ ਮਾਫ ਕਰ ਦੇ, ਪੁੱਤ ਮੈਨੂੰ ਮਾਫ ਕਰ ਦੇ, ਤੂੰ ਐਂ ਦੱਸ ਕਾਲੇ ਦਾ ਕੀ ਕਸੂਰ ਸੀ? ਹੈਗਾ ਸੀ ਕਾਲੇ ਦਾ ਕੋਈ ਕਸੂਰ? ਹੈਂ?
ਕਸੂਰ ਤਾਂ ਕਿਸੇ ਦਾ ਵੀ ਨਹੀਂ ਸੀਗਾ।
ਹਰਪ੍ਰੀਤ ਦੇ ਜਵਾਕ ਦਾ ਕੋਈ ਕਸੂਰ ਸੀਗਾ? ਸੀਗਾ? ਕਾਲੇ ਦੀ ਮਾਂ ਦਾ ਕੋਈ ਕਸੂਰ ਸੀਗਾ? ਸੀਗਾ? ਤੇ ਫਿਰ ਤੂੰ ਕਹਿੰਦੀ ਆ ਮਾਂ ਨਾਲ ਮੈਂ ਸਿੱਧਾ ਬੋਲਣਾ।
ਮੈਂ ਨਹੀਂ ਕਹਿ ਰਹੀ ਹੈ ਨਾ ਵੀ ਤੁਸੀਂ ਸਿੱਧਾ ਬੋਲੋ ਜਾਂ ਕਿਵੇਂ ਵੀ, ਪਰ ਇੰਨਾ ਰੁੱਖਾ ਵੀ ਨਾ ਬੋਲੋ। ਜੇ ਉਹ ਤੁਹਾਡੇ ਤੋਂ ਮਾਫੀ ਮੰਗਦੀ ਆ ਤਾਂ ਉਹਨੂੰ ਆਪਦੀਆਂ ਗਲਤੀਆਂ ਦਾ ਅਹਿਸਾਸ ਆ, ਤਾਂ ਮਾਫੀ ਮੰਗਦੀ ਆ।
ਤੁਸੀਂ ਪਰ ਇੰਨਾ ਰੁੱਖਾ ਵੀ ਨਾ ਬੋਲੋ, ਨਹੀਂ ਬੁਲਾਉਣਾ ਤੁਸੀਂ ਨਾ ਬੁਲਾਓ, ਹੌਲੀ ਹੌਲੀ ਸਾਰਾ ਕੁਝ ਆਪੇ ਠੀਕ ਹੋ ਜਾਊਗਾ।
ਤੈਨੂੰ ਵੀ ਪਤਾ, ਜਿੱਦੇ ਉਸ ਦਿਨ ਗੱਲ ਹੋਈ ਸੀ, ਮੈਂ ਮਾਂ ਨੂੰ ਇੱਕ ਗੱਲ ਕਹੀ ਸੀ ਕਿ ਮੈਨੂੰ ਮੇਰੀ ਭੈਣ ਨਾਲ ਮਿਲਾ ਦੇ। ਮਾਂ ਨੇ ਕੀ ਕਿਹਾ ਸੀ? ਠੀਕ ਆ। ਤੇ ਅੱਜ ਕਿੰਨਵਾਂ ਦਿਨ ਹੋ ਗਿਆ? ਚੌਥਾ। 4 ਦਿਨ ਹੋ ਗਏ, ਕੋਈ ਗੱਲ ਤੋਰੀ ਮਾਂ ਨੇ?
ਜੇ ਉਹਨਾਂ ਨੂੰ ਆਪਾਂ ਕਿਹਾ ਤਾਂ ਉਹ ਕੁਝ ਸੋਚ ਹੀ ਰਹੇ ਹੋਣਗੇ, ਕੋਈ ਗੱਲ ਨਹੀਂ ਮਿਲਵਾ ਦੇਣਗੇ। ਫਿਰ ਐਂ ਕਰਨ ਨਾਲ ਦੱਸੋ ਕੀ ਹੁੰਦਾ, ਘਰ ਦਾ ਮਾਹੌਲ ਹੀ ਖਰਾਬ ਹੁੰਦਾ, ਜਵਾਕ ਦੇਖਣਗੇ ਉਹਨਾਂ ਤੇ ਗਲਤ ਅਸਰ ਪੈਂਦਾ। ਹੁਣ ਜੇ ਜਵਾਕ ਮੈਨੂੰ ਪੁੱਛਣਗੇ ਵੀ ਡੈਡੀ ਦਾਦੀ ਨਾਲ ਐਂ ਕਿਉਂ ਬੋਲਦੇ ਆ, ਫਿਰ ਮੈਂ ਉਹਨਾਂ ਨੂੰ ਕੀ ਜਵਾਬ ਦੇਵਾਂਗੀ? ਘਰ ਦਾ ਮਾਹੌਲ ਤਾਂ ਨਾ ਖਰਾਬ ਕਰੋ।
ਕੋਈ ਗੱਲ ਨਹੀਂ, ਨਾਲ ਤੂੰ ਐਂ ਕਰੀਂ, ਕੁੜੀਆਂ ਨੂੰ ਨਾ ਕਹਿ ਦੀ ਕਿ ਆਪਦੇ ਸਕੂਲ ਦੇ ਵਿੱਚ ਲੀਵ ਲਿਖ ਦੇਣ, ਠੀਕ ਹੈ? ਵੀ ਕੁੜੀਆਂ ਦਾ ਜਿਹੜਾ ਸਕੂਲ ਆ ਚੇਂਜ ਕਰਕੇ ਮੁੰਡਿਆਂ ਦੇ ਨਾਲ ਹੀ ਕਰਾਵਾਂਗੇ, ਠੀਕ ਹੈ? ਜਿੱਥੇ ਮੁੰਡਾ ਪੜ੍ਹਦਾ, ਕੁੜੀਆਂ ਨੂੰ ਵੀ ਉੱਥੇ ਹੀ ਪੜ੍ਹਾਵਾਂਗੇ ਹੁਣ।
ਬਸ ਉਹਨਾਂ ਦੇ ਪੇਪਰ ਚੱਲੀ ਜਾਂਦੇ ਆ, ਇਹ ਤੋਂ ਬਾਅਦ ਐਡਮਿਸ਼ਨ ਉਹਨਾਂ ਦੀਆਂ ਕਰਾਉਣੀਆਂ ਪੈਣਗੀਆਂ ਆਪਾਂ ਨੂੰ, ਤਾਂ ਆਪਾਂ ਉੱਥੇ ਕਰਵਾ ਦਾਂਗੇ।
ਹਾਂ, ਅਕੈਡਮੀ ਦੇ ਵਿੱਚ ਲਾ ਦਾਂਗੇ, ਠੀਕ ਹੈ?
ਹਾਂਜੀ।
ਹਾਂ, ਕੋਈ ਗੱਲ ਨਹੀਂ, ਸੋਚਦੇ ਹਾਂ ਉਸ ਬਾਰੇ। ਘਰੇ ਤਾਂ ਨਹੀਂ ਕੀਤਾ ਫੋਨ?
ਨਹੀਂ, ਹਜੇ ਤਾਂ ਨਹੀਂ ਕੀਤਾ ਘਰੇ ਫੋਨ।
ਠੀਕ ਆ, ਚੱਲ ਹੁਣ ਤਾਂ ਲਿਆ ਦੇ ਪਾਣੀ।
ਲਿਆ ਦਿੰਦੀ ਹਾਂ। ਚਾਹ ਬਣਾਵਾਂ?
ਨਾ ਬਸ, ਚਾਹ ਨਹੀਂ ਪੀਣੀ, ਪਾਣੀ ਲਿਆ ਦੇ।
ਚਲੋ ਐ ਨਾ ਬੋਲਿਆ ਕਰੋ ਮਾਂ ਨੂੰ।
ਨਹੀਂ ਬੋਲਦਾ, ਕੋਈ ਗੱਲ ਨਹੀਂ।
ਮਾਂ, ਮਾਂ, ਮਾਂ,
ਕੀ ਹੋ ਗਿਆ ਜੀ? ਕੀ ਗੱਲ ਹੋ ਗਈ?
ਮਾਂ, ਮੇਰੀ ਮਾਂ ਸੀ ਇੱਥੇ।
ਮਾਂ ਕਿੱਥੇ ਆ ਮਾਂ? ਹੈਂ? ਮੇਰੇ ਕੋਲ ਦੇਖੋ ਕੀ ਹੋ ਗਿਆ। ਚੁੱਪ, ਪਹਿਲਾਂ ਮੇਰੀ ਗੱਲ ਸੁਣ। ਮਾਂ ਹੈ ਨਹੀਂ ਇੱਥੇ ਜੀ।
ਮੇਰੀ ਮਾਂ ਸੀ ਇੱਥੇ, ਮੇਰੇ ਹੱਥ ਫੇਰਦੀ ਸੀ ਐ ਸਿਰ ਤੇ, ਮੋਢਿਆਂ ਤੇ।
ਨਹੀਂ ਨਹੀਂ, ਉਹੀ ਲੱਗਿਆ ਹੋਣਾ ਤੁਹਾਨੂੰ, ਐਵੇਂ ਤੁਸੀਂ ਬਾਹਰ ਫਿਕਰ ਨਾ ਕਰੋ। ਪਾਣੀ ਲੈ ਕੇ ਆਉਂਦੀ ਹਾਂ ਮੈਂ ਤੁਹਾਡੇ ਵਾਸਤੇ। ਉਰੇ ਆਓ, ਇੱਥੇ ਪਾਓ, ਇੱਥੇ ਪਾਓ।
ਨਹੀਂ, ਮੇਰੀ ਮਾਂ ਆਈ ਸੀ।
ਮੇਰੀ ਗੱਲ ਤਾਂ ਸੁਣੋ, ਐਂ ਕਾਹਤੋਂ ਕਰੀ ਜਾਂਦੇ ਹੋ ਤੁਸੀਂ? ਉਰੇ ਆਓ, ਇੱਥੇ ਸਿਰ ਧਰੋ, ਧਰੋ ਸਿਰ ਇੱਥੇ। ਐਵੇਂ ਤੁਸੀਂ ਫਿਕਰ ਨਾ ਕਰੋ, ਤੁਹਾਨੂੰ ਨਾ ਸੁਪਨਾ ਆਇਆ ਹੋਣਾ। ਚਾਚੀ ਨੂੰ ਫੋਨ ਕਰਦੀ ਹਾਂ, ਚਾਚੀ ਨੂੰ ਬੁਲਾਉਣਾ ਹੀ ਪੈਣਾ, ਐਵੇਂ ਤਾਂ ਲੋਟ ਆਉਣਾ ਹੀ ਨਹੀਂ।
ਆ ਲਓ।
ਚਾਹ ਵੀ ਬਣਾਉਂਦਾ ਘੁੱਟ ਕੇ?
ਨਹੀਂ, ਚਾਹ ਤੈਨੂੰ ਪਹਿਲਾਂ ਤਾਂ ਕਿਹਾ ਨਹੀਂ ਪੀਣੀ ਮੈਂ, ਜੀ ਨਹੀਂ ਕਰਦਾ ਚਾਹ ਪੀਣ ਨੂੰ।
ਇੱਕ ਗੱਲ ਆ, ਘਰ 'ਚ ਕਿੰਨਾ ਸਕੂਨ ਆ ਨਾ। ਅੱਜ ਇਹ ਘਰ ਘਰ ਲੱਗ ਰਿਹਾ, ਨਹੀਂ ਤਾਂ ਸਾਰਾ ਦਿਨ ਸਾਜ਼ਿਸ਼ਾਂ ਚੱਲੀ ਜਾਂਦੀਆਂ ਸੀ। ਕਦੇ ਕੋਈ ਕਿਸੇ ਨੂੰ ਕੁਛ ਕਹਿ ਦਿੰਦਾ, ਕਦੇ ਕੋਈ। ਲੱਗਦਾ ਹੀ ਨਹੀਂ ਸੀ ਇਹ ਘਰ ਆ।
ਇਹ ਤਾਂ ਗੱਲ ਹੈਗੀ ਆ।
ਸਭ ਨੂੰ ਆਪਦੇ ਗੁਨਾਹਾਂ ਦੀ ਸਜ਼ਾ ਮਿਲ ਗਈ, ਜਿਨ੍ਹਾਂ ਨੇ ਜਿਹੜਾ ਕੁਛ ਕੀਤਾ।
ਵਧੀਆ ਕੀਤਾ, ਇੱਕ ਨਾ ਇੱਕ ਦਿਨ ਸਭ ਦਾ ਸੱਚ ਸਾਹਮਣੇ ਤਾਂ ਆਉਣਾ ਹੀ ਸੀ। ਪਰ ਤੂੰ ਐਂ ਦੇਖ, ਸਭ ਨੂੰ ਗੁਨਾਹਾਂ ਦੀ ਸਜ਼ਾ ਮਿਲ ਗਈ, ਪਰ ਜਿਨ੍ਹਾਂ ਨੇ ਕੋਈ ਗੁਨਾਹ ਨਹੀਂ ਕੀਤਾ ਉਹਨਾਂ ਨੂੰ ਉਹਨਾਂ ਦੇ ਹੱਕ ਤਾਂ ਨਹੀਂ ਨਾ ਮਿਲੇ।
ਮਤਲਬ ਸਮਝੀ ਨਹੀਂ ਮੈਂ।
ਮਤਲਬ ਕਾਲੇ ਨੂੰ ਉਹਦਾ ਹੱਕ ਨਹੀਂ ਮਿਲਿਆ। ਇਸ ਘਰ ਦੇ ਵਿੱਚ ਕਾਲੇ ਦਾ ਹੱਕ ਵੀ ਹੈ, ਮੇਰਾ ਇਕੱਲੇ ਦਾ ਨਹੀਂ। ਦੂਜੀ ਗੱਲ, ਮੇਰੀ ਭੈਣ ਉਹ ਕਿੱਥੇ ਹੈ ਕਿੱਥੇ ਨਹੀਂ ਉਹ ਮੈਨੂੰ ਨਹੀਂ ਪਤਾ, ਪਰ ਹੱਕ ਤਾਂ ਇਸ ਘਰ ਦੇ ਵਿੱਚ ਉਹਦਾ ਵੀ ਹੈ, ਆਉਣ ਜਾਣ ਤਾਂ ਇਸ ਘਰ ਦੇ ਵਿੱਚ ਉਹਦਾ ਵੀ ਹੈ।
ਸਹੀ ਗੱਲ
ਹੈਂ,
ਹਾਂਜੀ, ਸਹੀ ਗੱਲ ਕਹਿ ਰਹੇ ਹੋ ਤੁਸੀਂ। ਹੱਕ ਸਭ ਨੂੰ ਮਿਲਣੇ ਚਾਹੀਦੇ ਆ, ਆਪਾਂ ਇਕੱਲੇ ਇਸ ਘਰ 'ਤੇ ਰਾਜ ਨਹੀਂ ਕਰ ਸਕਦੇ।
ਮੈਂ ਤੈਨੂੰ ਤਾਂ ਹੀ ਤਾਂ ਮੈਂ ਮਾਂ ਨਾਲ ਬਾਰ-ਬਾਰ ਗੱਲ ਕਰਦਾ ਕਿ ਮੈਨੂੰ ਮੇਰੀ ਭੈਣ ਦਾ ਪਤਾ ਦੱਸ ਦੇ, ਪਤਾ ਦੱਸ ਦੇ, ਪਰ ਕੁਛ ਬੋਲਦੀ ਨਹੀਂ। ਮੈਂ ਇੱਕ ਗੱਲ ਤੈਨੂੰ ਵੀ ਕਹਿਣੀ ਸੀ ਕਿ ਤੂੰ ਨਾ ਸਿਰਫ ਇਹ ਨਾ ਸਮਝੀ ਕਿ ਇਸ ਘਰ ਦੇ ਵਿੱਚ ਸਿਰਫ ਆਪਣਾ ਹੱਕ ਹੈ। ਹੱਕ ਜਿੰਨਾ ਦਾ ਹੈ ਉਹਨਾਂ ਨੂੰ ਮਿਲੂਗਾ, ਜ਼ਰੂਰ ਮਿਲੂਗਾ।
ਮੈਂ ਤਾਂ ਕਦੇ ਕਿਸੇ ਚੀਜ਼ ਦਾ ਲਾਲਚ ਕੀਤਾ ਹੀ ਨਹੀਂ। ਆਪਾਂ ਨੂੰ ਤਾਂ ਜੇ ਇਹਦੇ ਵਿੱਚ ਕੁਛ ਨਾ ਵੀ ਮਿਲੇ ਤਾਂ ਵੀ ਮੈਂ ਤਾਂ ਸਬਰ ਕਰ ਲੂੰਗੀ, ਪਰ ਕਾਲੇ ਵੀਰ ਨੂੰ ਤਾਂ ਜ਼ਰੂਰ ਹੱਕ ਮਿਲਣਾ ਚਾਹੀਦਾ। ਤੁਹਾਨੂੰ ਪਤਾ ਉਹਨੇ ਤਾਂ ਵਿਚਾਰੇ ਨੇ ਬਚਪਨ ਤੋਂ ਹੀ ਕਿੰਨੀਆਂ ਔਖਾਂ ਝੱਲੀਆਂ ਨੇ। ਪਹਿਲਾਂ ਆਪਦੇ ਮਾਂ ਪਿਓ ਖੋਏ, ਫਿਰ ਆਪਦਾ ਘਰ ਖੋਇਆ, ਹੁਣ ਦੇਖੋ ਵਿਚਾਰੇ ਦੀ ਕੀ ਹਾਲਤ ਹੋਈ ਪਈ ਆ।
ਉਹੀ ਤਾਂ ਗੱਲ ਹੈ। ਚੱਲ ਕੋਈ ਗੱਲ ਨਹੀਂ, ਇੱਕ ਦਿਨ ਟਾਈਮ ਆਊਗਾ, ਕਾਲਾ ਆਪਣੇ ਘਰ ਦੇ ਵਿੱਚ ਵਾਪਸ ਆਊਗਾ, ਠੀਕ ਹੈ ਨਾ?
ਹਾਂਜੀ, ਆਪਣਾ ਵੀ ਪਰਿਵਾਰ ਪੂਰਾ ਹੋ ਜਾਊਗਾ।
ਹਾਂ,
ਚਲੋ ਕੋਈ ਗੱਲ ਨਹੀਂ, ਤੁਸੀਂ ਵੀ ਨਾ ਹੁਣ ਨਾ ਬਾਹਲੀ ਟੈਨਸ਼ਨ ਨਾ ਕਰਿਆ ਕਰੋ। ਹੁਣ ਜਿਵੇਂ ਆਹ ਸਾਰਿਆਂ ਦੀ ਸੱਚਾਈ ਸਾਹਮਣੇ ਆ ਕੇ ਸਾਰਿਆਂ ਨੂੰ ਜੇਲ੍ਹ ਹੋ ਗਈ, ਹੌਲੀ ਹੌਲੀ ਐਂ ਸਾਰਾ ਕੁਝ ਸੈੱਟ ਹੋ ਜਾਊਗਾ। ਆਪਾਂ ਸਾਰੇ ਇਕੱਠੇ ਹੋ ਜਾਂਗੇ, ਸਾਰੇ ਆਪਣੇ ਨਾਲ ਵਰਤਣ ਲੱਗ ਜਾਣਗੇ, ਸਾਰੇ ਇੱਥੇ ਆਉਣ ਲੱਗ ਜਾਣਗੇ, ਇਹ ਵੀ ਘਰ ਘਰ ਹੋ ਜਾਊਗਾ।
ਇਹੀ ਤਾਂ ਗੱਲ ਹੈ। ਉਹ ਭੂਆ ਫੁੱਫੜ ਜਿਨ੍ਹਾਂ ਨੂੰ ਮੈਂ ਇੰਨਾ ਕੁਛ ਬੋਲਿਆ, ਉਹ ਵੀ ਆਪਣੇ ਨਾਲ ਵਰਤਣ ਲੱਗ ਜਾਣਗੇ, ਇੱਕ ਖੁਸ਼ ਪਰਿਵਾਰ ਬਣ ਜਾਊਗਾ ਆਪਣਾ ਘਰ ਵੀ, ਹੈ ਨਾ?
ਹਾਂਜੀ। ਹਾਂਜੀ।
ਚੱਲ ਕੋਈ ਗੱਲ ਨਹੀਂ, ਦੇਖਦੇ ਹਾਂ।
ਚਲੋ ਮੈਂ ਆਪਣੇ ਵਾਸਤੇ ਘੁੱਟ ਘੁੱਟ ਚਾਹ ਬਣਾ ਕੇ ਲਿਆਵਾਂ, ਨਾਲ ਇਕੱਠੇ ਬਹਿ ਕੇ ਪੀਵਾਂਗੇ ਆਪਾਂ।
ਚਾਹ ਤਾਂ ਤੂੰ ਪਿਆ ਕੇ ਹੀ ਰਹੇਂਗੀ। ਹੈਂ, ਚੱਲ ਕਰ ਲੈ ਜਾ ਕੇ,
ਹਾਂਜੀ, ਆਪਾਂ ਕਦੇ ਇਕੱਠੇ ਬਹਿ ਕੇ ਨਾ ਚਾਹ ਨਹੀਂ ਪੀਤੀ, ਤਾਂ ਕਰਕੇ ਕਹਿ ਰਹੀ ਹਾਂ।
ਮੁੰਡੇ ਦਾ ਧਿਆਨ ਰੱਖਿਆ ਕਰ।
ਕੋਈ ਗੱਲ।
ਮੈਨੂੰ ਹਨੇਰੇ ਤੋਂ ਬਹੁਤ ਡਰ ਲੱਗਦਾ ਹੈਗਾ।
ਨਾ ਫਿਰ ਕਰੇਂਗੀ ਗਲਤੀ?
ਨਾ।
ਹੁਣ ਤਾਂ ਨੇਰੇ ਕਮਰੇ 'ਚ ਹੀ ਬੰਦ ਕੀਤਾ। ਜੇ ਅੱਗੇ ਤੋਂ ਗਲਤੀ ਕਰੀ ਨਾ, ਇਹੋ ਜਿਹੇ ਥਾਵੇਂ ਸਿੱਟੂ, ਸਾਹ ਲੈਣਾ ਮੁਸ਼ਕਲ ਹੋ ਜੂ।
ਕੋਈ ਗਲਤੀ ਨਹੀਂ ਕਰਦੀ ਮੈਂ, ਬਸ ਮੈਨੂੰ ਅੱਜ ਬਾਹਰ ਕੱਢ ਦੋ, ਅੱਗੇ ਤੋਂ ਕੋਈ ਗਲਤੀ ਨਹੀਂ ਕਰਦੀ।
ਨਾ ਕਰਕੇ ਦੇਖ ਲਈ ਗਲਤੀ, ਫਿਰ ਲੱਗ ਜੂ ਪਤਾ ਬਣਦਾ ਕੀ ਹੈ। ਸੋਚਿਆ ਤੀ ਵੀ ਸੁਧਰ ਜੂਗੀ, ਸੁਧਰ ਜੂ, ਨਹੀਂ ਸੁਧਰੀ, ਦੇਖ ਲਿਆ।
ਬਸ ਇੱਕ ਮੌਕਾ ਦੇ ਦਿਓ, ਅੱਜ ਤੋਂ ਬਾਅਦ ਨਹੀਂ, ਬਸ ਇੱਕ ਮੌਕਾ।
ਤੇਰੇ ਕੋਲੇ ਇੱਕੋ ਹੀ ਮੌਕਾ ਹੈ। ਚੱਲ ਕੋਈ ਨਾ, ਕੱਢ ਦਿੰਨੀ ਆ ਬਾਹਰ। ਜੇ ਆਂਢ ਗੁਆਂਢ 'ਚ ਕਿਸੇ ਕੋਲ ਖੜੀ ਵੀ ਦੇਖ ਲਈ ਨਾ, ਇਹ ਸੋਚ ਲਈ ਮੇਥੋਂ ਭੈੜੀ ਕੋਈ ਵੀ ਨਹੀਂ।
ਕੱਢਦੇ ਨਹੀਂ, ਕਿਸੇ ਕੋਲ ਨਹੀਂ ਕੱਢਦੇ ਹੈਗੀ।
ਚੱਲ ਫਿਰ, ਬਥੇਰੇ ਕੰਮ ਪਏ ਨੇ ਕਰਨ ਵਾਲੇ, ਚੁੱਪਚਾਪ ਕੰਮ ਕਰ ਲੈ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਸਾਰਿਆਂ ਨੂੰ ਦੱਸਿਆ ਜਾਂਦਾ ਕਿ ਆਪਣੇ ਵੀਰ ਨੇ ਨਾ ਚੈਨਲ ਖੋਲਿਆ ਜਿਸ ਦਾ ਨਾਮ ਹੈ ਜਗਦੇਵ ਗੈਰੀ, ਤੇ ਬਹੁਤ ਪਰਿਵਾਰਿਕ ਤੇ ਬਹੁਤ ਸੋਹਣੀਆਂ ਸੋਹਣੀਆਂ ਵੀਡੀਓਜ਼ ਹੁੰਦੇ ਨੇ, ਵਧੀਆ ਨਵੇਂ ਨਵੇਂ ਕਨਸੈਪਟ ਲੈ ਕੇ ਆਉਂਦੇ ਨੇ। ਤੇ ਇਹਨਾਂ ਦੇ ਚੈਨਲ ਤੇ ਜਾਓ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ ਤੇ ਵੱਧ ਤੋਂ ਵੱਧ ਕਮੈਂਟ ਕਰੋ, ਇਹਨਾਂ ਨੂੰ ਸਪੋਰਟ ਕਰੋ।
ਧੰਨਵਾਦ।